ਲੈ ਵੀ ਮੇਲਾ ਦੇਖਣ ਆ ਗਏ। ਮੇਲਾ ਦੇਖਣਾ ਮੇਲਾ। ਉਹ ਵੀ ਸਤਿ ਸ੍ਰੀ ਅਕਾਲ ਜੀ। ਅੱਜ ਆਏ ਮੇਲਾ ਦੇਖਣ ਮਾਮਾ ਜੀ ਨਾਲ। ਮਾਮਾ ਜੀ ਚੰਡੋਲ ਤੇ ਚੜਾਤਾ ਤਾਂ ਹੈ।
ਹੈਲੋ ਗਾਇਸ, ਕਿਵੇਂ ਆ?
ਕਿਆ ਹਾਲ ਚਾਲ ਹੈ? ਇੱਕ ਸਾਡੀ ਮਹਿਕ ਤਾਂ ਬਾਈ ਕੁੜੀ ਡਰ ਗਈ, ਹੁਣ ਅਸੀਂ ਆਪੇ ਝੱਟ ਦੇਖਣ ਲੱਗੇ ਆ ਇੱਕ।
ਵੀ ਕੀ ਬਣਦਾ ਇੱਥੇ?
ਪਹਿਲਾਂ ਨਾਲ ਤੇ ਜ਼ਿਆਦਾ ਚੰਡੋਲ ਭਰ ਗਿਆ, ਹੁਣ ਦੇਖਦੇ ਹੁਣ ਕਿਆ ਬਣਦਾ ਏ। ਬਹੁਤ ਲੰਬਾ ਮਾਹੌਲ ਹੈ।
ਦਿਖਾ ਦੇ ਤੇ ਨਾਲ ਦਿਖਾ ਦੇ ਮਾੜਾ ਜਿਹਾ।
ਬਾਕੀ ਸਾਡੇ ਬੰਦੇ ਅਜੇ ਥੱਲੇ ਖੜੇ ਆ, ਫੋਨ ਜੇ ਥੱਲੇ ਗਿਰ ਗਿਆ ਤਾਂ ਸੁਵਿਧਾ ਹੈਗੀ ਹੈ ਵੀ ਮਿਲ ਸਕਦਾ, ਚਾਂਸ ਹੈਗੇ ਆ। ਬਾਕੀ ਚੱਲ ਇੰਸ਼ੋਰੈਂਸ ਵੀ ਹੈਗੀ ਆ, ਤੁਹਾਨੂੰ ਦਿਖਾਉਂਦੇ ਆ। ਨਹੀਂ ਐ ਬਈ ਪੂਰਾ ਸ਼ਿੰਗਾਰਿਆ ਪਿਆ ਏ ਜਹਾਜ਼ ਸਾਡਾ, ਰਵਾਨਾ ਹੋਣੇ ਵਾਲਾ ਹੀ ਹੈ ਬਸ।
ਕੋਈ ਉੱਪਰ ਦੀ ਗੱਲ। ਹਾਂ ਵਲੌਗ
ਇਹ
2 ਮਿੰਟ ਤੱਕ ਸ਼ੁਰੂ ਹੋਣੇ ਵਾਲਾ ਗਾਇਸ।
ਹੌਲੀ ਹੌਲੀ ਚੱਲੀ ਜਾ ਰਿਹਾ।
ਚੱਲੀ ਆ ਰਿਹਾ ਮਾਮਲਾ
ਇੱਧਰ ਵੀ ਕੰਮ ਗੁਰਸੇਵਕਾ ਖਤਰੇ ਵਾਲਾ ਹੀ ਹੈ,
ਗਾਂ ਗਾਂ ਕੀ ਬਣਦਾ।
ਕੁਛ ਨਹੀਂ ਬਣਨਾ ਬਈ, ਇਹ ਚ ਪੈਰ ਫਸਾ ਲਓ, ਠੀਕ ਹੈ, ਆਪਣਾ ਲੋਟ ਜੇ ਹੋ ਕੇ ਬਹਿ ਜਾਓ,
ਹੱਥ ਪਾ ਲਓ ਮਾਮਲਾ।
ਫੋਨ ਪਾ ਲਓ ਜੇਬਾਂ 'ਚ, ਠੀਕ ਹੈ। ਮੇਲਾ ਤੁਹਾਨੂੰ ਉੱਪਰ ਦੇ ਆਪਾਂ ਨੇ ਸਾਰਾ ਦਿਖਾ ਦੇਣਾ, ਡਰੋਨ ਨਹੀਂ ਲਿਆਂਦਾ, ਨਹੀਂ ਡਰੋਨ ਨਾਲ ਦਿਖਾਉਣਾ ਤਾਂ ਆਪਾਂ ਨੇ।
ਵੈਸੇ ਕੋਈ ਚੱਕਰ ਤਾਂ ਹੈ ਨਹੀਂਗਾ। ਫੋਨ ਜੇ ਗਿਰ ਗਿਆ ਹੇਠਾਂ, ਜੇ ਫੋਨ ਗਿਰ ਗਿਆ ਹੇਠਾਂ ਇੰਸ਼ੋਰੈਂਸ ਹੈਗੀ ਹੈ ਫੁੱਲ।
ਲੈ ਵੀ ਐਂਟਰੀ ਕਰਤੀ ਬੰਦ। ਹਾਂ, ਫੁੱਲ ਇੰਸ਼ੋਰੈਂਸ ਹੈ ਬਾਈ। ਆ ਝੋਟਿਆਂ ਦੀ ਸਿਫਤ ਹੈ, ਇਹਦਾ ਚੌਥਾ ਪੰਜਵਾਂ ਗੇੜਾ ਛੋਕਰੂਆਂ ਦਾ। ਗਲੇ ਸੁਕਾ ਲਏ ਪਾਣੀ ਪੀ ਪੀ ਇਹਨਾਂ ਨੇ। ਲੈ ਵੀ ਬਾਕੀ ਦੇਖਦੇ ਕਿਆ ਹਾਲ ਹੈ ਬਾਈ ਖਾਲਸਾ ਜੀ, ਠੀਕ ਹੈ।
ਚਾਰ ਪੰਜ ਕਿਹੜੇ ਲਾਉਣੇ ਨੇ ਜੀ। ਕਿਵੇਂ ਆ?
ਚਲੋ ਫਿਰ
ਅੱਗੇ ਅੱਗੇ ਦੇਖਦੇ ਕੀ ਬਣਦਾ।
ਕੀ ਬਣਦਾ, ਕਿੰਨੀਆਂ ਉਲਟੀਆਂ ਹੁੰਦੀਆਂ, ਕਿੰਨਾ ਗਾਹ ਪੈਂਦਾ ਏ। ਮਾਮਾ ਇਹ ਖਬਰਦਾਰ ਜਿਹਾ ਰਿਹਾ ਉਲਟੀ ਕਰੀ। ਮੈਂ ਤਾਂ ਇਹਨੂੰ ਕਿਹਾ ਵੀ ਐਨਕਾਂ ਤਾਰ ਲਾ ਬਾਈ, ਐਨਕਾਂ ਨਹੀਂ ਤਾਰਨੀਆਂ ਮੰਨੀਆਂ, ਕਹਿੰਦਾ ਟੈਟ ਕਰਾਈਆਂ ਵੀ ਆ। ਦੱਸ
ਫਸਾ ਕੇ ਲਿਆਂਦੀਆਂ ਨੇ ਖੰਨੇ ਤੋਂ।
ਇਹਦੇ ਰੀਬਨ ਪਾ ਦੇਣਾ ਤਾਂ ਤੇਰੇ ਤਾਂ ਪਿੱਛੇ ਐਨਕਾਂ ਦੇ।
ਨਾ ਹੀ ਨਹੀਂ ਗਿਰਦੀਆਂ।
ਹਾਂ
ਗਿਰ ਗਿਆ ਕੀ ਹੋ ਜੂ, 3500 ਰੁਪਏ ਖੋਹ ਕੇ ਲਿਆਓ।
ਉਹ ਤੁਹਾਡੀ। ਚੱਲ ਬਾਈ ਦੇਖਦੇ ਆ ਬਾਕੀ ਹੁਣ।
ਗਾਂ ਗਾਂ ਕੀ ਬਣਦਾ ਗਾਇਸ।
ਕਰਤਾ ਸ਼ੁਰੂ, ਫਰਾਟਾ ਵੱਜ ਗਿਆ। ਚਲੋ ਬਾਕੀ ਮਿਲਦਾ।
ਮਾਰਤੇ ਝੋਟੇ ਨੇ ਫਕਾਰਾ।
ਐ ਵੀ ਜਕੜ ਲੈ ਪੈਰ,
ਹੱਥ ਤਾਂ ਪਾਏ ਹੋਏ ਨੇ ਇੱਕ
ਮਾਮੇ ਨੇ ਝੂਟੀ ਦਵਾਤੀ, ਨਾਲ ਹੀ ਨੇ ਮੈਨੂੰ ਵੀ ਦਵਾ ਦੇਣੀ।
ਉਲਟੀ ਵਾਲੀ ਝੁੰਡੀ
ਇਹਨੇ ਬੜਾਲ ਵੀ ਥੋੜਾ ਜਿਹਾ ਉੱਪਰੇ ਲਿਆ, ਮੈਂ ਤਾਂ ਦੂਈ ਦੀ ਸੀਟ ਪਰੇ ਬਹਿੰਦਾ ਹੁੰਦਾ। ਇਹ ਬਾਈ ਦੰਦੇ ਵੀ 3-4 ਹੈ ਇਹ।
ਆ। ਪਹਿਲਾਂ ਹੀ ਚੀਕ ਚਿਹਾੜਾ ਸ਼ੁਰੂ ਹੋ ਗਿਆ ਹੈ।
ਇਹ ਚੀਕ ਚਿਹਾੜਾ ਤੇ ਸ਼ੁਰੂ ਹੋ ਗਿਆ।
ਚੀਕ ਚਿਹਾੜਾ ਸ਼ੁਰੂ ਹੋ ਚੁੱਕਿਆ ਗਾਇਸ।
ਲੈ ਬਾਈ
ਹੁਣ ਦੇਖਦੇ ਹਾਂ
ਏ ਲੈ ਅੱਪ।
ਅੱਗੇ ਦੇਖ ਲੈ ਗਾਇਸ ਕੀ ਬਣਦਾ ਹੈ।
ਲੈ ਬਈ, ਮੇਲਾ ਦੇਖ ਲਓ ਤੁਸੀਂ। ਇਹਦਾ ਬੰਦੇ ਕਰਦਾ ਪਤੰਦਰਾ। ਆਏ ਹਾਏ ਹਾਏ ਹਾਏ, ਜਾਣੀ ਕਿ ਠੰਡੀ ਹਵਾ ਪੂਰੀ ਹੈ, ਠੰਡੀ ਹਵਾ ਪੂਰੀ ਹੈ। ਲੈ ਬਈ, ਮੇਲਾ ਦੇਖ ਸਕਦੇ ਤੁਸੀਂ, ਭਰਿਆ ਪਿਆ ਏ।
ਉਹ ਬਾਈ ਦਾ
ਇਹਦਾ ਹਜੇ ਜਲਵਾ ਛੋਟਾ ਜਿਹਾ ਏ, ਇਹਨੇ ਹਜੇ ਹੋਰ ਭਖਣਾ। ਇਹਦਾ ਮੇਲਾ ਹਜੇ ਹੋਰ ਭਖਣਾ, ਇਹ ਤਾਂ ਹਜੇ ਟਰਾਈ ਹੈ, ਇਹਦਾ ਟ੍ਰੇਲਰ ਹੈ ਛੋਟਾ ਜਿਹਾ।
ਇਹਦਾ ਹਲੇ ਟ੍ਰੇਲਰ ਦਿਖਾਇਆ, ਛੋਟਾ ਜਿਹਾ।
ਇਹ ਜੂੰ ਜੂੰ ਬਸ ਵਧੀ ਜਾਣਾ, ਘਟਦਾ ਨਹੀਂ ਹੈਗਾ। ਇਹ ਵੀ ਮਤਲਬ ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਕਿਹੜੇ ਬੰਦੇ ਉਲਟੀਆਂ ਆਲਟੀਆਂ ਵਾਲੇ ਨੇ, ਉਹ ਪਹਿਲਾਂ ਹੀ ਤਾਰ ਦੇਣੇ ਇਹਨਾਂ ਨੇ।
ਉਹ ਪਹਿਲੇ ਹੀ ਚੜ ਜਾਂਦੇ ਨੇ।
ਇਹ ਛੋਟਾ ਜਿਹਾ ਜਲਵਾ ਦਿਖਾਤਾ ਇਹਨਾਂ ਨੇ,
ਇਹ ਟ੍ਰੇਲਰ ਦਿਖਾਇਆ ਹਾਲੇ।
ਕੈਮਰਾ। ਤੇ ਬਾਕੀ ਪਿੱਛੇ ਵੀਰ ਖੜੇ, ਪੂਰਾ ਭਰਿਆ ਪਿਆ ਇਹ।
ਆਹ ਦੇਖਾ ਬਾਹਰ ਵੀ ਬੈਠੇ ਆ। ਆ ਮਿੱਤਰੋ ਜਨਰੇਟਰ ਕਰਦਾ ਸ਼ੁਰੂ ਨੇ।
ਦੇਖੋ ਜੀ, ਮੂੰਹ ਅੱਡੇ ਦੇ ਅੱਡੇ ਰਹਿ ਗਏ, ਮੂੰਹ ਅੱਡੇ ਦੇ ਅੱਡੇ ਰਹਿ ਗਏ। ਇਹ ਮੇਲਾ, ਇਹਨੂੰ ਕਹਿੰਦੇ ਆ ਮੇਲਾ ਬਾਈ।
ਕਹਿੰਦੇ ਬਾਈ ਵੇਲਾ
ਇਹ ਬਾਈ ਕਿਆ ਦੱਸਿਆ ਵੀ ਜਿਹੜਾ ਅੰਦਰ ਖਾਦਾ ਪੀਤਾ ਹੁੰਦਾ ਨਾ, ਇੱਕ ਵਾਰ ਤਾਂ ਤਾਂ ਜੇ ਨੂੰ ਆਉਂਦਾ।
ਉਹ ਬਾਹਰ ਨਿਕਲ ਆਉਂਦਾ। ਆਲੂ ਰੋਟੀਆਂ ਬਾਹਰ ਨਿਕਲਦੀਆਂ ਨੇ ਜਿਹੜੇ ਖਾ ਕੇ ਆਉਂਦੇ ਨੇ।
ਇਹ ਪਰੌਂਠੇ ਪਰੂਠੇ ਦਾ ਵੀ ਬਾਈ ਮੇਲੇ 'ਚ ਆਉਂਦੀ ਸਾਰੇ ਖਾਓ ਨਾ, ਜੇ ਖਾਣੇ ਆ ਤਾਂ ਇਹਦੇ ਪਰ ਬੈਠੋ ਨਾ। ਇਹ ਚੀਜ਼ ਦੀ ਥੋੜੀ ਗੌਰ ਰੱਖੋ ਮੇਰਾ ਵੀਰ। ਬਾਕੀ ਮਾਹੌਲ ਭਖਿਆ ਪਿਆ ਏ, ਪਰੌਂਠੇ ਪਰੂਠੇ ਖਾ ਕੇ ਨਾ ਬੈਠੋ ਇਹ ਚੀਜ਼ 'ਚ। ਬਾਕੀ ਭਰਿਆ ਪਿਆ, ਦੇਖੀ ਜਾਓ ਬਾਈ ਮੇਲਾ ਟੇਕੇ। ਉਹ ਦੇਖ ਲੈ, ਕਿਆ ਬਾਤ ਹੈ। ਥੋੜੀ ਜੀ ਹੋਰ ਰੇਸ ਦੇ, ਥੋੜਾ ਜਿਹਾ ਉੱਪਰ ਜਾਈਏ। ਵਾਹ ਜੀ ਵਾਹ ਬਾਈ, ਕੂਕਾਂ ਪੂਰੀਆਂ ਏ। ਮੁੰਡੇ ਨੇ ਪਾਣੀ ਪੀ ਪੀ ਕੂਕਾਂ ਮਾਰੀਆਂ ਪਈਆਂ ਏ।
ਸਾਡੇ ਵਾਲੇ ਪਹਿਲੇ ਹੀ ਪਾਣੀ ਪੀ ਕੇ ਆ ਕੇ ਖਾ
ਹਾਂ ਬਾਈ, ਠੀਕ ਹੈ, ਚੜ੍ਹਦੀ ਕਲਾ।
ਠੀਕ ਆ ਵੀਰੇ, ਸਾਰੇ ਸਾਡੀ ਕਰਾ।
ਵਾਹ ਬਈ ਵਾਹ, ਮੁੰਡਾ ਦਲੇਰ ਹੈ, ਕਹਿੰਦੇ ਮੁੰਡਾ ਨਹੀਂ ਦਬਦਾ ਹੈਗਾ।
ਕਿੰਨੇ ਸਾਲ ਦਾ ਹੋ ਗਿਆ?
ਇਹ ਤਕਰੀਬਨ 6 ਸਾਲ ਦਾ ਹੀ ਹੋਣਾ ਜਿਹੜਾ ਅੜੀ ਬੈਠਾ ਏ।
ਲਵਾਓ ਯਾਰ ਤੇਲ।
ਓਏ ਜਨਰੇਟਰ 'ਚ ਬਾਈ ਤੇਲ ਮੁੱਕ ਗਿਆ, ਕਹਿੰਦੇ ਸਪੀਡ ਘਟ ਗਈ।
ਆ ਦੁਬਾਰਾ ਟ੍ਰੇਲਰ ਯਾਰ,
ਇਹ ਥੋੜਾ ਜਿਹਾ ਤੇਲ ਤੂਲ ਐਕਸਟਰਾ ਰੱਖਣਾ ਚਾਹੀਦਾ ਇਹਨਾਂ ਨੂੰ।
ਤੇਲ ਮੁੱਕ ਜਾਂਦਾ ਬਾਈ, ਤੇਲ ਮੁੱਕ ਜਾਂਦਾ ਇਹ ਚੀਜ਼ਾਂ 'ਚ।
ਮਾਮੇ ਬਹੁਤ ਔਖਾ ਏ।
ਇਹਦਾ ਦੋ ਦੋ
ਇਹਦੇ ਪਰ ਤਾਂ ਬਾਈ ਆਪਣੇ ਆਪ ਕੂਕਾਂ ਵੱਜਦੀਆਂ ਜਿਹੜੇ ਆਪਣੇ ਆਪ ਜਿਹੜੀਆਂ ਕਹਿ ਦਈਏ ਆਪਾਂ
ਭਾਈ ਦੋ ਦੋ ਗੇੜੇ 'ਚ 10 ਲੀਟਰ ਖਾ ਜਾਂਦਾ।
ਵੀ ਪੂਰੇ ਦਾ। ਅੱਛਾ ਬਾਈ, ਪਿੱਛੇ ਕਹਿ ਰਹੇ ਆ ਵੀਡੀਓ ਬਣਾਉਣੇ ਨੂੰ। ਇੱਥੇ ਤਾਂ ਵੀ ਆਪਣੇ ਆਪੇ ਸਮਾਈਲਾਂ ਰਹਿੰਦੀਆਂ ਮੂੰਹ ਤੇ, ਇਹ ਹੁੰਦੀਆਂ ਧੱਕੇ ਜੇ ਨਾਲ। ਇਹ ਹੈ ਕੋਈ ਉਹ ਨਹੀਂ ਹੈਗਾ ਵੀ ਹਾਂ ਜ਼ਬਰਦਸਤੀ ਹੋਆ ਉਰੇ। ਸਮਾਈਲਾਂ ਜਿਹੜੀਆਂ ਹੈ ਆ, ਮੁੰਡਿਆਂ ਨੇ ਪੱਕਾ ਅੱਡਾ ਸਾਂਭਿਆ ਵਾ ਉਰੇ।
ਭਾਈ ਕਿੰਨੇ ਸਾਲ ਦਾ? ਕਿੰਨੇ ਸਾਲ ਦਾ?
ਚੱਲ 6 ਸਾਲ ਦਾ ਮੰਨ ਕੇ ਚੱਲ।
ਹਾਂ, ਜ਼ਿਆਦਾ ਏ 9 ਸਾਲ ਦਾ।
ਨਾ ਵੀਡੀਓ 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 'ਚ 6 ਸਾਲ ਦਾ ਬਣਾ ਦੇਣਾ।
ਵਾਹ ਬਈ ਵਾਹ। ਨਹੀਂ ਨਹੀਂ, ਸੱਚ ਬੋਲਣਾ ਨਾ, ਖਾਲਸਾ ਲਿਖਾਇਆ ਵਾ ਮੱਥੇ ਫਿਰ।
7 ਹਾਂ ਬਈ, 7 ਸਾਲ
ਨਹੀਂ, ਵਧੀਆ ਵਧੀਆ, ਨਜ਼ਾਰੇ ਲਓ ਨਜ਼ਾਰੇ।
ਭਾਈ, 7 ਸਾਲ ਦਾ ਮੁੰਡਾ, 7 ਸਾਲ ਦਾ ਮੁੰਡਾ।
ਬਈ ਇੰਜਣ ਹੋ ਗਿਆ ਦਾ ਜਾਮ, ਅੱਧੇ ਤਾਰ ਤੇ ਬੰਦੇ ਜਿਨ੍ਹਾਂ ਨੇ ਉਤਰਨਾ ਦਾ ਉਲਟੀਆਂ ਵਾਲੇ ਤਾਰ ਤੇ, ਜਿਹੜੇ ਉਲਟੀ ਵੀ ਜਿਹੜਾ ਤਾਂ ਉਤਰਨਾ ਤਾਂ ਉਤਰ ਸਕਦਾ ਤਾ।
ਹੁਣ ਕਰੂਗਾ ਸਟਾਰਟ।
ਮਾਮਾ ਡਟਿਆ ਪਿਆ ਏ, ਇਹ ਕਹਿੰਦਾ ਹੋਰ ਜਾਣੇ ਬਿਠਾ ਲਓ ਹਜੇ ਤਾਂ ਬਹੁਤ ਘੱਟ ਬੰਦੇ ਰਹਿ ਗਏ ਯਾਰ। ਕਹਿੰਦੇ ਇੰਜਣੇ ਜਾਮ ਕਰਤਾ ਮੁੰਡਿਆਂ ਨੇ, ਮਾਮੇ ਨੇ ਤਾਂ ਇੰਜਣੇ ਜਾਮ ਕਰਤਾ ਸਾਰਾ ਹੀ।
ਹੈਂ? ਚਲਾਉਣਾ ਵੀ ਚਲਾਉਣਾ, ਉਹਦੇ ਲੱਗਣਗੀਆਂ ਵੀ।
ਹਜੇ ਸਾਡੇ ਬੰਦੇ ਘੁੰਮਦੇ ਫਿਰਦੇ ਆ।
ਆ ਦੇਖੋ ਗਾਇਸ, ਇੰਜਣ ਜਾ
ਚੋਬਰ ਨੇ ਹੁਣ ਤਸੱਲੀਆਂ ਕਰਾਈਆਂ, ਕਹਿੰਦੇ ਹੁਣ
ਹੁਣ ਤਾਂ ਰਹਿ ਮਿੱਤਰੋ।
ਹੁਣ ਬਸ ਹੋਈ ਐ, ਹੁਣ ਡਰਿਆ ਮਾਮਾ।
ਅਰੇ ਵੀ ਐ ਨਹੀਂ ਡਰਦਾ ਯਾਰ।
ਆ ਦੇਖ, ਵਾਹ ਜੀ ਵਾਹ, ਆ ਦੇਖ, ਕਹਿੰਦੇ ਬੱਸ ਕਰਾਤੀ ਬੱਸ। ਵਾਹ ਬਈ ਵਾਹ। ਬੀਬੀ ਥੱਕ ਗਈ, ਬੀਬੀ ਨੇ ਔਖਾ ਕਰਤਾ।
ਬੀਬੀ ਭਾਈ ਬੇਹੋਸ਼ ਹੋ ਗਈ ਬੀਬੀ ਨੇ।
ਮੈਂ ਤਾਂ ਮਾਮੇ ਦੀ ਸ਼ਰਟ ਪਾੜਨੇ ਵਾਲੀ ਕਰਤੀ ਵੀ ਸ਼ਰਟ ਖਿੱਚ ਖਿੱਚ ਹੈ ਤਸੱਲੀ ਕਰਾਤੀ।
ਮਾਮੇ ਦੇ ਨਾਲ ਲੈ ਆ ਸਾਰੀ ਆ ਬਾਈ ਆ
ਬਾਈ ਗੋਡਾ ਲਾ ਕੇ ਬੈਠਾ ਤਾਂ ਮੈਂ ਤਾਂ ਆਪ ਟੇਢਾ ਹੋ ਗਿਆ ਤਾਂ। ਜੈਡ ਸਿਕਿਉਰਿਟੀ। ਚਲੋ ਬਾਈ, ਬੀਬੀ ਦਾ ਹੋ ਗਿਆ ਔਖਾ ਬਹੁਤ।
ਆਪਾਂ ਵੀ ਸਿਕਿਉਰਿਟੀ ਸਣੇ ਬੈਠੇ ਸੀ।
ਤਸੱਲੀ ਹੁਣ ਨਜ਼ਾਰਾ ਆਇਆ ਮਾੜਾ। ਮਾਮੇ ਕੰਬਦਾ ਤੂੰ?
ਮੈਂ ਕਿਤੇ ਕੰਮ
ਨਹੀਂ ਕੰਬਦਾ।
ਉਹ ਤੂੰ ਨਾ ਪਿਆ ਮੇਰੇ ਟੀ-ਸ਼ਰਟ ਪਾਉਣ ਵਾਲੀ ਕਰਤੀ ਦਾ।
ਚੱਲ ਬਈ ਚੱਲੀਏ। ਲਓ ਜੀ ਊਂਠ ਦੀ ਸਵਾਰੀ,
ਚੱਲ ਮਾਮਾ ਬਲੌਗ ਬਣਾਉਣ ਲੱਗਿਆ ਹੋਇਆ ਉਧਰ। ਹੈਲੋ ਗਾਇਸ,
ਇਹਦੇ ਪਰ ਬਲਵਿੰਦਰ ਦੇ ਨਿਆਣੇ ਚੜੇ ਹੋਏ ਟੈਂਟ ਵਾਲੇ ਦੇ। ਦਿਖਾਉਣਾ ਭੂਤ ਬੰਗਲਾ,
ਤੂੰ ਅਗਲੇ ਦੇ ਆਣਾ ਮਿੱਤਰੋ। ਆਈ ਚੱਲ ਚੱਲ ਚੱਲ
ਇਹਨੂੰ ਦਿਖਾਉਣਾ ਭੂਤ ਬੰਗਲਾ। ਚੱਲ ਵੀ ਚੱਲ, ਚਲੋ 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 ਚਲੋ। ਹੋਰ
ਚੱਲ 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 ਚੱਲ।
ਇਹਦਾ ਕੁਛ ਨਹੀਂ ਹੈਗਾ। ਆ ਗਿਆ ਉਹ ਬੈਠਾ ਏ। ਹਾਂ
ਆਇਓ ਤੇਰੀ
ਵਾਹ ਜੀ ਵਾਹ। ਕਿੱਧਰ ਨੂੰ ਰਸਤਾ?
ਬਣ ਜਾ ਪਹਿਲੀ।
ਅੱਛਾ, ਮੈਂ ਪਤਾ ਨਹੀਂ ਰਸਤਾ ਕਿੱਧਰ ਨੂੰ ਹੈ। ਅੱਛਾ ਉਹ ਤੇਰੀ। ਇਹ ਹੈ ਮੇਲਾ ਨਿਆਣਿਆਂ ਦਾ, ਕੁਛ ਨਹੀਂ ਤਾਂ ਭੂਤ ਬੰਗਲੇ ਚ ਵੀ।
ਚਾਚੂ ਚਾਚੂ
ਬਾਕੀ ਪੀਜ਼ਾ ਪੂਜਾ ਖਾਈਏ ਆਪਾਂ ਉਰੇ।
ਚਾਚੂ ਓਏ ਆ ਚਾਚੂ ਮਾਮੇ ਉਹ ਇਹਦੇ ਪਰ ਆਓ ਓਏ, ਜਿਹੜਾ ਉਹਦਾ ਇਹਦੇ ਪਰ ਆਓ, ਕਿਹੜਾ ਉਹਦਾ ਖੇਲਣ ਨਾਲ।
ਪਹਿਲਾਂ ਵੇਖਣਾ ਕਿਹੜਾ ਹੋਇਆ। ਚਾਚੂ, ਉਹ ਛੋਟੇ ਦੁਕਾਨ ਨਾਲ
ਚਲੋ ਪੀਜ਼ਾ ਪੂਜਾ ਖਾਈਏ ਹੁਣ, ਇਹ ਤੋਂ ਬਾਅਦ ਚੱਲੀਏ ਆਪਾਂ ਘਰ ਨੂੰ।
ਭੁੱਖ ਲੱਗੀ ਪਈ ਆ ਨਾ, ਤਾਂ ਪੀਜ਼ਾ ਖਾਣਾ।
ਭੁੱਖ ਲੱਗੀ ਵੀ ਆ, ਚੂਹੇ ਟੱਪਦੇ ਆ, ਇੰਨਾ ਕੁ ਮੇਲਾ ਦਾ।
ਉਹ ਲੈਣਾ ਮੈਂ, ਉਹ ਜਗਾੜਾ
ਦਵਾਈ ਦੇਵਾਂ ਤੈਨੂੰ।
ਆ ਯਾਰ, ਕਿਸ਼ਤੀ ਤੇ ਆ ਕੇ ਆਇਆ। ਚਾਚੂ, ਚਾਚੂ।
ਚੀਜ਼ਾਂ ਬਹੁਤ ਆ ਬਾਈ।
ਚਾਚੂ, ਚਾਚੂ। ਡਰ ਤਾਂ ਮੈਨੂੰ ਕਿਸੇ 'ਚ ਵੀ ਨਹੀਂ ਲੱਗਿਆ ਹੈਗਾ। ਚਾਚੂ, ਸਾਰੇ ਦੇ ਵਿਆਹ ਵਿੱਚ ਢੋਲਕੀ।
ਲੈ ਬਾਈ, ਇੱਕ ਝੂਟਾ ਹੋਰ ਸਹੀ ਇਹਨਾਂ ਦਾ। ਚੱਲ ਚੱਲ,
ਉਰੇ ਆ ਗਿਆ ਮੈਂ ਤਾਂ।
ਟੱਚ ਨਹੀਂ ਹੋਣਾ ਚਾਹੀਦਾ, ਉੱਪਰ ਨੂੰ ਟੱਪਣਾ ਇਹਦੇ।
ਜੱਪ ਜਾ ਤੂੰ, ਉੱਪਰ ਨਾ ਗਿਰ ਜੀ ਕਿਸੇ ਦੇ, ਆਰਾਮ ਨਾਲ।
ਓਏ ਹਾਂ, ਚੱਲ ਚੱਲ। ਉਹ ਦੇਖੀ ਭਲਵਾਨ ਗਿਰ ਗਿਆ। ਭਲਵਾਨ ਵਿਚਾਲੇ ਜੇ ਰਹਿ। ਚੱਲ ਚੱਲ, ਇਹ ਆ ਗਿਆ, ਆ ਗਿਆ, ਆ ਗਿਆ। ਇਹ ਢਾਲਿਆ ਗੁਰਬਾਜ, ਢਾਲਿਆ ਢਾਲਿਆ ਢਾਲਿਆ। ਉਹ ਹੱਥ ਵੱਜਿਆ। ਕੋਈ ਨਾ ਕੋਈ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੱਲ। ਇਕੱਠੇ ਹੋ ਗਏ। ਦੂਰ ਰਹਿ ਨਿਆਣਿਆਂ ਦੇ, ਫੇਰ ਵੱਜਣੀ ਲੱਤ। ਉਧਰ ਨੂੰ ਰਹਿ, ਚੱਲ ਭੱਜ ਜਾ ਉਧਰ ਨੂੰ ਇਕੱਲਾ ਹੀ।
ਇਹ ਤਾਂ ਮੈਂ ਐਵੇਂ ਕਰ ਦੂੰ, ਇਹਦਾ ਚੜਦਾ ਪਤਾ ਨਹੀਂ ਲੱਗਦਾ।
ਆ ਗਿਆ, ਆ ਗਿਆ, ਆ ਗਿਆ। ਉਹ ਵੱਜਿਆ, ਇਹ ਢਾਲਿਆ ਢਾਲਿਆ ਤਾਂ ਦੇਖ ਲੈ। ਨਿਆਣਿਆਂ ਨੇ ਕਣਤਾਇਆ ਪਿਆ ਬਾਈ। ਉਹਦੇ ਉੱਪਰ ਨੂੰ ਛਾਲ ਮਾਰਨੀ ਆ, ਉਹਦੇ ਥੱਲੇ ਨੂੰ। ਉੱਪਰ ਨੂੰ ਛਾਲ ਮਾਰਨੀ ਛੋਟੇ ਦੇ। ਚੱਲ ਉੱਪਰ ਨੂੰ, ਉੱਪਰ ਨੂੰ, ਉੱਪਰ ਨੂੰ। ਇਹਦੇ ਥੱਲੇ ਨੂੰ, ਉਹਦੇ ਉੱਪਰ ਨੂੰ। ਇਹਦੇ ਉੱਪਰ ਨੂੰ ਟੱਪ ਹੁਣ ਉੱਪਰ ਨੂੰ, ਤਾਂ ਹੀ ਖੇਲ ਹੁੰਦਾ। ਜਵਾਕ ਫਸਾਤਾ ਵਿਚਾਰਾ। ਓਹੋ, ਆ ਦੇਖ, ਆ ਜਾ, ਆ ਜਾ ਉਰੇ ਨੂੰ ਆ ਜਾ, ਆ ਜਾ ਤੂੰ ਆ ਜਾ। ਇਹ ਆ ਬਈ ਏਦਾਂ ਖੇਲਣੇ ਵਾਲੀ ਗੇਮ ਆਏ ਹੁੰਦਾ।
ਇੱਥੇ ਹੀ ਬੈਠਾ ਰਹਿ, ਇੱਥੇ ਹੀ ਬੈਠਾ ਰਹਿ, ਹੋਰ ਪਾਸੇ ਨਾ ਜਾਈਂ। ਨਵੀਆਂ ਨਵੀਆਂ ਖੇਲਾਂ ਬਾਈ ਹੈ ਬਾਈ, ਆ ਵੀ ਆਈਟਮ ਹੈ ਉਰੇ। ਇਹ ਵੀ ਜਿਗਰੇ ਵਾਲਾ ਹੀ ਬੈਠੂਗਾ ਕੋਈ। ਡਰੈਗਨ ਖੜ ਗਿਆ, ਡਰੈਗਨ ਚੋਂ ਬੰਦੇ ਉਤਰ ਗਏ। ਮੇਲਾ ਘਟ ਗਿਆ, ਬਾਕੀ ਕੋਈ ਹੈ ਨਹੀਂ ਇੰਨਾ ਜ਼ਿਆਦਾ। ਇੱਧਰ ਹੁਣ ਖਾਣ ਪੀਣ ਦਾ ਪੀਜ਼ਾ ਪੂਜਾ ਸਭ ਕੁਝ ਹੈ ਬਾਈ ਉਰੇ। ਆ ਲੱਗ ਗਏ ਸਾਡੇ ਬੰਦੇ ਖਾਣ। ਦੇਖ ਤਾਂ ਤਿੰਨਾਂ ਨੇ ਡਰੈਸਾਂ ਇੱਕੇ ਪਾਈਆਂ। ਲੈ ਬਾਈ, ਬਿਠਾਲ ਤੇ। ਚਲੋ ਵੀ ਚਲੋ।
ਸਾਡੀ ਖਿੱਚਿਓ, ਇਹਨੂੰ ਵੀ ਨਾਲ ਖੜੇ, ਊਂਟ ਖੜੇ ਕੋਲ ਸਾਡੀ ਖਿੱਚੋ, ਛੇਤੀ ਛੇਤੀ ਖਿੱਚੋ ਸਾਡੀ।
ਮੈਂ ਹੁਣ ਤਾਂ ਲੰਘ ਜਾਣਾ ਅਗਲੇ, ਅਗਲੇ ਪਰ, ਅਗਲੇ ਪਰ। ਉਹਦਾ ਰੋਕ ਕੇ ਫੋਟੋ ਖਿੱਚ ਲੂੰਗਾ। ਲੈ ਬਾਈ, ਇੱਕ ਗੇੜੇ ਦੇ 50 ਰੁਪਏ ਇੱਕ ਜਾਣੇ ਦੇ। ਕਦੇ ਉੱਧਰ ਨੀ ਜਾਂਦਾ। ਹਾਂ, ਠੀਕ ਰਹੀ।
ਝੂਟੇ ਜਿਹੇ ਮਾਰਦਾ ਜਾਂਦਾ ਆ।
ਝੂਟੇ ਜਿਹੇ ਹੀ ਮਾਰਨੇ ਉਹਨੇ। ਚਲੋ ਬਾਈ। ਲੈ ਵੀ ਮੇਲਾ ਬੇਲੀਆਂ ਦਾ ਮੇਲਾ ਹੁਣ ਤਾਂ ਨਿਆਣਿਆਂ ਦਾ ਰਹਿ ਗਿਆ ਬਾਈ, ਖਾਣੇ ਪੀਣੇ ਦਾ ਰਹਿ ਗਿਆ ਮੇਲਾ। ਖਾਓ ਪੀਓ, ਚੀਜ਼ਾਂ ਹਰੇਕ ਆ ਉਰੇ। ਤੀਵੀਆਂ ਦਾ ਸਮਾਨ ਉਰੇ ਸਭ ਤੋਂ ਜ਼ਿਆਦਾ ਬਾਈ, ਜਿੱਥੇ ਦੂਰ ਤੇ ਦੇਖ ਲੈ ਤੀਵੀਆਂ ਦਾ ਸਮਾਨ ਦਿਖੂਗਾ ਬਹੁਤ ਹੈ।